Want me to take for you guys?
ਨਜ਼ਾਰੇ ਬਾਈ ਜੀ ਟੋਰਾਂਟੋ canada ਦੇ।
Wait till I get the better view of the skyline.
ਆਪਾਂ ਆਏ ਹਾਂ ਹੁਣ ਘੁੰਮਣ ਫੇਰੀ ਸਮੁੰਦਰ ਦੇ ਵਿੱਚ।
Yeah, I told them, like, is it worth it? I'm like, yeah, the sun's setting now, so it's actually worth it.
ਬਹੁਤ ਘੈਂਟ ਜਿਹੜਾ ਵਿਊ ਆ ਬਈ, ਸਿਰਾ ਐਂਡ ਆ। ਤੇ ਲੋਕ ਇੱਥੇ ਆਉਂਦੇ ਆ ਇੰਜੋਏ ਕਰਨ।
And then on the way back, it'll look even better because it's gonna be like really dark.
ਪੂਰਾ ਜਿਹੜਾ ਸ਼ਹਿਰ ਦਾ ਬਈ ਵਿਊ ਆ ਟੋਰਾਂਟੋ। ਤੇ ਹੈਲੀਕਾਪਟਰ ਉੱਡ ਰਹੇ ਆ, ਜਿਹਨੇ ਹੈਲੀਕਾਪਟਰ ਤੇ ਦੇਖਣਾ ਸਾਰਾ ਸ਼ਹਿਰ ਦਾ ਵਿਊ। ਪੂਰਾ ਖਤਰਨਾਕ ਜਿਹੜਾ ਘੈਂਟ ਵਿਊ ਆ ਜੀ। ਤੇ ਉਹ ਸਾਹਮਣੇ ਜਿਹੜਾ CN tower ਦਿਖਾਈ ਦੇ ਰਿਹਾ। ਪੂਰਾ ਘੈਂਟ ਵਿਊ, ਸਿਰਾ ਗੱਲਬਾਤ। ਐਂ ਲੱਗਦਾ ਵੀ ਡਰ ਜਿਹਾ ਲੱਗਦਾ ਫੋਨ ਨਾ ਡਿੱਗ ਪਏ ਪਾਣੀ 'ਚ।
The sun, the skyline. It'll be even better if you guys come
ਤੇ ਆਪਾਂ ਬਾਈ ਜੀ ਉਹ ਜਿਹੜਾ ਅੱਗੇ ਤੁਹਾਨੂੰ ਦਿਸ ਰਿਹਾ ਇੱਕ ਲੈਂਡ, ਉੱਥੇ ਜਾਣਾ। ਘੈਂਟ ਆ, ਸਿਰਾ ਗੱਲਬਾਤ ਆ ਜੀ ਟੋਰਾਂਟੋ ਸ਼ਹਿਰ ਦੀ। CN tower ਦਾ ਬਾਈ ਜੀ ਵਿਊ ਬਹੁਤ ਸੋਹਣਾ ਲੱਗਦਾ ਇੱਥੋਂ, ਸਿਰਾ ਐਂਡ ਗੱਲਬਾਤ।
Okay, now it's prime time.
ਤੇ ਆ ਜਾਓ, ਤੁਹਾਨੂੰ ਬਈ ਜਿਹਨੇ ਨਹੀਂ canada ਦੇਖਿਆ, ਟੋਰਾਂਟੋ ਦੇਖਿਆ, ਤੇ ਆਪਾਂ ਇਸ ਵੀਡੀਓ ਰਾਹੀਂ ਤੁਹਾਨੂੰ ਵਿਊ ਦਿਖਾ ਦਈਏ।
There you go. There you go. Come on, come on closer to the pool here.
ਦੁਨੀਆ ਪੂਰੀ ਬਾਈ ਜੀ ਇੱਥੇ ਘੁੰਮਣ ਆਉਂਦੀ ਆ, ਘੈਂਟ ਗੱਲਬਾਤ ਸਿਰਾ। ਵੀਕਐਂਡ ਤੇ ਤਾਂ ਇੱਥੇ ਮੇਲਾ ਲੱਗਿਆ ਹੁੰਦਾ। ਆ ਦੇਖ ਲਓ ਬਈ, ਚਾਰੇ ਪਾਸੇ ਸਮੁੰਦਰ ਹੀ ਸਮੁੰਦਰ, ਪਾਣੀ ਪਾਣੀ।